ਤੋ ਮੈਂ ਅਰਜ਼ ਕਰਾਂ, ਧਰਮ ਵਿਅਕਤੀਗਤ ਹੈ। ਪਤਨੀ ਧਾਰਮਿਕ ਹੈ, ਪਤੀ ਧਾਰਮਿਕ ਨਹੀਂ ਹੈ, ਮੀਰਾਂ ਦਾ। ਪਤੀ ਧਾਰਮਿਕ ਹੈ, ਪਤਨੀ ਧਾਰਮਿਕ ਨਹੀਂ ਹੈ, ਤ੍ਰਿਲੋਚਨ ਦੀ। ਪੁੱਤਰ ਧਾਰਮਿਕ ਹੈ, ਪਿਤਾ ਧਾਰਮਿਕ ਨਹੀਂ ਹੈ, ਹਰਨਾਕਸ਼ ਧਾਰਮਿਕ ਨਹੀਂ ਹੈ। ਭਾਣਜਾ ਧਾਰਮਿਕ ਹੈ, ਵਕਤ ਦਾ ਅਵਤਾਰੀ ਪੁਰਸ਼ ਹੈ ਸ੍ਰੀ ਕ੍ਰਿਸ਼ਨ। ਕੰਸ ਧਾਰਮਿਕ ਨਹੀਂ ਹੈ, ਉਹ ਕੀ ਧਾਰਮਿਕ ਨਹੀਂ ਹੈ। ਤੋ ਕਹਿਣ ਤੋਂ ਮੇਰੀ ਮੁਰਾਦ ਹੈ, ਧਰਮ ਵਿਅਕਤੀਗਤ ਹੈ, ਧਨ ਸਮਾਜਿਕ ਹੈ, ਮਕਾਨ ਸਮਾਜਿਕ ਹੈ, ਪਦਾਰਥ ਸਮਾਜਿਕ ਨੇ। ਇੱਕ ਨੂੰ ਮਿਲ ਗਏ ਨੇ ਤੇ ਬਹੁਤ ਸਾਰੇ ਭਾਗੀਦਾਰ ਹੋ ਸਕਦੇ ਨੇ, ਬਹੁਤ ਸਾਰਿਆਂ ਨੂੰ ਹਿੱਸਾ ਉਹਦੇ 'ਚ ਮਿਲ ਸਕਦਾ ਹੈ। ਇਹ ਸਮਾਜਿਕ ਹੈ। ਪਦਾਰਥ ਪਰਕਰਮਾ ਕਰਦੇ ਨੇ ਧਨ ਦੀ। ਕਿਸੇ ਪਦਾਰਥ ਦੀ ਕਾਮਨਾ ਹੈ ਤਾਂ ਕਾਮਨਾ ਦੀ ਪੂਰਤੀ ਧਨ ਤੋਂ ਬਿਨਾ ਨਹੀਂ ਹੋਵੇਗੀ। ਆਨੰਦ ਚਾਹੀਦਾ ਹੈ, ਰਸ ਚਾਹੀਦਾ ਹੈ, ਮਹਾਨ ਪ੍ਰਕਾਸ਼ ਚਾਹੀਦਾ ਹੈ, ਅਨੁਭਵ ਆਨੰਦ ਚਾਹੀਦਾ ਹੈ। ਇਹ ਧਰਮ ਤੋਂ ਬਿਨਾ ਨਹੀਂ ਹੋਵੇਗਾ। ਜਾਂ ਇੰਜ ਕਹਿ ਲਈਏ, ਧਨ ਬਾਹਰ ਦੀ ਦੌਲਤ ਹੈ, ਧਰਮ ਅੰਦਰ ਦੀ ਦੌਲਤ ਹੈ। ਧਨ ਬਾਹਰ ਦਾ ਸਰਮਾਇਆ ਹੈ, ਧਰਮ ਅੰਦਰ ਦਾ ਸਰਮਾਇਆ ਹੈ। ਹੁਣ ਦੋ ਨੁਕਤੇ ਹੋਰ ਵੀ ਸੁਣਨਾ, ਕਿਉਂਕਿ ਅੱਜ ਦਾ ਸ਼ਬਦ ਇਸ ਤਰ੍ਹਾਂ ਦਾ ਹੈ। ਬਾਹਰੋਂ ਮਨੁੱਖ ਨੂੰ ਧਨ ਚੰਗਾ ਚੋਖਾ ਮਿਲ ਜਾਏ, ਬਹੁਤ ਕੁਝ ਮਿਲ ਜਾਏ, ਬਹੁਤ ਕੁਝ ਮਿਲ ਜਾਏ, ਬਹੁਤ ਕੁਝ ਮਿਲ ਕੇ ਵੀ ਆਖਰ ਮਨ ਇਹੀ ਕਹਿੰਦਾ ਰਹਿੰਦਾ ਹੈ, ਕੁਝ ਵੀ ਨਹੀਂ ਮਿਲਿਆ, ਕੁਝ ਵੀ ਨਹੀਂ ਮਿਲਿਆ। ਹੱਥ ਖਾਲੀ ਰਹਿੰਦੇ ਨੇ, ਕੁਝ ਵੀ ਨਹੀਂ ਮਿਲਿਆ, ਕੁਝ ਵੀ ਨਹੀਂ ਮਿਲਿਆ। ਅੰਦਰ ਧਰਮ ਨਾ ਵੀ ਮਿਲੇ, ਬੜੀ ਮਿਹਨਤ ਕੀਤੀ ਹੈ, ਬੜਾ ਜਪ ਤਪ ਕੀਤਾ ਹੈ, ਮਹਾਰਸ ਨਹੀਂ ਮਿਲਿਆ, ਮਹਾਨ ਆਨੰਦ ਨਹੀਂ ਮਿਲਿਆ, ਮਿਹਨਤ ਤੇ ਬੜੀ ਕੀਤੀ ਹੈ, ਬਹੁਤ ਸਾਧਨਾ ਕੀਤੀ ਹੈ, ਬੜਾ ਜਪ ਤਪ ਕੀਤਾ ਹੈ, ਅਗਰ ਕੁਝ ਨਹੀਂ ਵੀ ਮਿਲਿਆ ਤੇ ਬਹੁਤ ਕੁਝ ਮਿਲ ਜਾਂਦਾ ਹੈ ਕਿ ਇੱਕ ਪਿਆਸ ਮਿਲ ਜਾਂਦੀ ਹੈ, ਪਰਮਾਤਮਾ ਦੀ ਤੜਪ ਮਿਲ ਜਾਂਦੀ ਹੈ। ਭਗਤ ਇਸ ਨੂੰ ਵੀ ਬਹੁਤ ਕੁਝ ਕਹਿੰਦੇ ਨੇ, ਤੂੰ ਨਹੀਂ ਮਿਲਿਆ ਨਾ ਸਹੀ, ਤੇਰੀ ਪਿਆਸ ਤੇ ਹੈ। ਤੂੰ ਨਹੀਂ ਮਿਲਿਆ ਨਾ ਸਹੀ, ਤੇਰੀ ਤੜਪ ਤੇ ਹੈ। ਤੇ ਜਿਹਦੀ ਤੜਪ ਦੇ ਚ ਇਤਨੀ ਨਿਰਮਲਤਾ ਹੈ, ਜਿਹਦੀ ਤੜਪ ਦੇ ਚ ਇਤਨੀ ਪਵਿੱਤਰਤਾ ਹੈ, ਉਹਦੇ ਮਿਲਾਪ ਦੇ ਚ ਕਿਤਨਾ ਆਨੰਦ ਹੋਵੇਗਾ।
ਜਿਹਦੀ ਪਿਆਸ ਦੇ ਵਿੱਚ ਇਤਨੀ ਸ਼ਾਂਤੀ ਹੈ, ਪਾਣੀ ਦੀ ਪਿਆਸ ਤੇ ਤੜਪਾਵੇਗੀ, ਰੱਬ ਦੀ ਪਿਆਸ ਵੀ ਤੜਪਾਵੇਗੀ, ਪਰ ਸਕੂਨ ਦਿੰਦੀ ਹੈ, ਸ਼ਾਂਤੀ ਦਿੰਦੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਜਿਹਦੀ ਪਿਆਸ ਦੇ ਵਿੱਚ ਵੀ ਇਤਨੀ ਸ਼ਾਂਤੀ ਹੈ, ਉਹਦੇ ਮਿਲਾਪ ਦੇ ਵਿੱਚ ਕਿਤਨਾ ਆਨੰਦ ਹੋਵੇਗਾ। ਜਿਹਦੇ ਬਿਰਹੇ ਦੇ ਵਿੱਚ ਇਤਨੀ ਪਵਿੱਤਰਤਾ ਹੈ, ਉਹਦੇ ਮਿਲਾਪ ਦੇ ਵਿੱਚ ਕਿਤਨਾ ਖੇੜਾ ਹੋਵੇਗਾ। ਇਹ ਅਨੁਭਵੀ ਪੁਰਸ਼ਾਂ ਨੇ ਇਸ ਢੰਗ ਨਾਲ ਜੋ ਹੈ ਬਿਆਨ ਕੀਤਾ ਹੈ। ਮੈਂ ਫਿਰ ਦੁਹਰਾ ਦਿਆਂ, ਬਾਹਰ ਮਿਹਨਤ ਕਰ ਕਰਕੇ ਬਹੁਤ ਕੁਝ ਪ੍ਰਾਪਤ ਹੋ ਗਿਆ, ਬਹੁਤ ਕੁਝ ਪ੍ਰਾਪਤ ਹੋ ਗਿਆ। ਚੰਗਾ ਚੋਖਾ ਧਨ ਮਿਲ ਗਿਆ, ਰਹਿਣ ਨੂੰ ਸੁੰਦਰ ਮਕਾਨ ਮਿਲ ਗਿਆ, ਪਹਿਨਣ ਨੂੰ ਚੰਗੇ ਕੱਪੜੇ ਮਿਲ ਗਏ ਨੇ, ਪ੍ਰਭੁਤਾ ਵੀ ਬੜੀ ਹੈ, ਪ੍ਰਤਿਸ਼ਠਾ ਵੀ ਬੜੀ ਹੈ, ਸਭ ਕੁਝ ਹੈ। ਸਭ ਕੁਝ ਮਿਲ ਕੇ ਆਖਰ ਇਹ ਪਤਾ ਚੱਲਦਾ ਹੈ, ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ, ਹੱਥ ਕੁਝ ਵੀ ਨਹੀਂ ਹੈ। ਪਰਮਾਤਮਾ ਦੇ ਮਾਰਗ ਤੇ ਚੱਲ ਕੇ, ਜਪ ਤਪ ਕਰਕੇ, ਹੁਣ ਮੈਂ ਫਿਰ ਦੁਹਰਾਵਾਂ, ਕੁਝ ਨਹੀਂ ਵੀ ਮਿਲਿਆ ਤਾਂ ਵੀ ਬਹੁਤ ਕੁਝ ਮਿਲ ਜਾਂਦਾ ਹੈ, ਬਹੁਤ ਕੁਝ ਮਿਲ ਜਾਂਦਾ ਹੈ। ਤੁਸੀਂ ਆਖੋਗੇ ਕੀ ਮਿਲ ਜਾਂਦਾ ਹੈ? ਉਹਦੀ ਤੜਪ ਮਿਲ ਜਾਂਦੀ ਹੈ, ਉਹਦੀ ਪਿਆਸ ਮਿਲ ਜਾਂਦੀ ਹੈ, ਉਹਦੀ ਯਾਦ ਮਿਲ ਜਾਂਦੀ ਹੈ। ਇਹੀ ਕਾਫੀ। ਕਈ ਦਫਾ ਭਗਤ ਇਸੇ 'ਚ ਹੀ ਪ੍ਰਸੰਨ ਰਹਿ ਜਾਂਦੇ ਨੇ, ਕਿਉਂਕਿ ਉਹਦੀ ਤੜਪ ਇਤਨਾ ਪਵਿੱਤਰ ਕਰ ਜਾਂਦੀ ਹੈ ਅੰਤਸ਼ਕਰਨ ਨੂੰ, ਉਹ ਪਵਿੱਤਰਤਾ ਕਰਕੇ ਸਾਰਾ ਬੋਝ ਲਹਿ ਜਾਂਦਾ ਹੈ, ਸਕੂਨ ਮਿਲ ਜਾਂਦਾ ਹੈ, ਸ਼ਾਂਤੀ ਮਿਲ ਜਾਂਦੀ ਹੈ। ਜਿਹਦਾ ਨਾ ਮਿਲਣਾ ਵੀ ਇਤਨਾ ਸਕੂਨ ਦੇ ਜਾਏ, ਇਤਨੀ ਪਵਿੱਤਰਤਾ ਦੇ ਜਾਏ, ਤੇ ਧਨ ਦਾ ਮਿਲਣਾ ਵੀ ਇਤਨਾ ਕਲੇਸ਼ ਦੇ ਜਾਏ, ਤ੍ਰਿਸ਼ਨਾ ਦੇ ਜਾਏ, ਕਾਰਨ ਮੰਗ ਤੇ ਮਿਟਦੀ ਨਹੀਂ, ਮੰਗ ਮਿਟਦੀ ਨਹੀਂ। ਹਿਰਦਾ ਅਮੰਗ ਕਦੀ ਨਹੀਂ ਆਉਂਦਾ, ਨਾ ਲੱਖਾਂਪਤੀ ਦਾ, ਨਾ ਕਰੋੜਾਂਪਤੀ ਦਾ, ਨਾ ਅਰਬਾਂਪਤੀ ਦਾ, ਬਲਕਿ ਸਾਹਿਬ ਤੇ ਕਹਿੰਦੇ ਨੇ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ ਅੱਜ ਤੱਕ ਕੋਈ ਹੋਇਆ ਨਹੀਂ ਹੈ। ਸਾਰੀ ਸ੍ਰਿਸ਼ਟੀ ਦਾ ਰਾਜਾ ਅੱਜ ਤੱਕ ਕੋਈ ਹੋਇਆ ਨਹੀਂ, ਤੇ ਜੇ ਹੋ ਜਾਏ, ਮਹਾਰਾਜ ਕਹਿੰਦੇ ਹੋਵੇਗਾ ਦੁਖੀ, ਕਿਉਂਕਿ ਮੰਗ ਮਿਟਦੀ ਨਹੀਂ, ਮੰਗਾਂ ਦਾ ਬੋਝ ਬਣਿਆ ਰਹਿੰਦਾ ਹੈ, ਬਣਿਆ ਰਹਿੰਦਾ ਹੈ। ਤੋ ਗੁਰਬਾਣੀ ਕਹਿੰਦੀ ਹੈ, ਇਸ ਤਰ੍ਹਾਂ ਦਾ ਕੁਝ ਮੰਗ ਕਿ ਸਾਰੀਆਂ ਮੰਗਾਂ ਆਪਣੇ ਆਪ ਗਿਰ ਜਾਣ ਤੇ ਮੰਗਾਂ ਦਾ ਬੋਝ ਇਹ ਜੋ ਦਿਲ ਦਿਮਾਗ ਦੇ ਉੱਤੇ ਪਿਆ ਹੋਇਆ ਹੈ, ਇਹ ਲਹਿ ਜਾਏ। ਤੋ ਫਿਰ ਕੀ ਮੰਗੀਏ? ਮਹਾਰਾਜ ਕਹਿੰਦੇ ਨੇ, ਮੰਗਨ ਮੰਗ ਸੋ ਏਕੈ ਮੰਗ, ਨਾਨਕ ਜਾਂ ਤੇ ਭਰੇ ਭਰਾ। ਜਿਹਦੇ ਨਾਲ ਤੂੰ ਪੂਰਨ ਪ੍ਰਸੰਨ ਹੋ ਜਾਏ ਤੇ ਤ੍ਰਿਪਤ ਹੋ ਜਾਏ, ਉਹ ਮੰਗ। ਜਿਹਦੇ ਨਾਲ ਮੰਗਣਾ ਬੰਦ ਹੋ ਜਾਏ, ਜਿਹਦੇ ਨਾਲ ਫਿਰ ਤੇਰਾ ਬਾਰ-ਬਾਰ ਦਾ ਇਹ ਮੰਗਣਾ ਖਤਮ ਹੋ ਜਾਏ। ਮੰਗਨ ਮੰਗ ਸੋ ਏਕੈ ਮੰਗ, ਨਾਨਕ ਜਾ ਤੇ ਪਰੇ ਪਰਾਗ। ਇਸ ਤੋਂ ਇਲਾਵਾ ਜੋ ਕੁਝ ਵੀ ਮੰਗੇਗਾ ਤੇ ਮਿਲਦਾ ਵੀ ਰਵੇਗਾ, ਪਰ ਦੁਖੀ ਰਹੇਗਾ ਤੂੰ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਦੇ ਦੁੱਖ, ਦੇਹਿ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਇਸ ਨੂੰ ਇੱਕ ਸੂਫੀ ਇੰਜ ਬਿਆਨ ਕਰਦਾ ਹੈ, सब कुछ खुदा से मांग लिया, खुदा को मांग कर, उठते नहीं हैं हाथ मेरे इस दुआ के बाद। ਐ ਮੇਰੇ ਪਰਵਰਦਿਗਾਰ, ਜਿਸ ਦਿਨ ਦਾ ਮੈਂ ਤੈਨੂੰ ਮੰਗਿਆ, ਹੁਣ ਹੋਰ ਕੁਝ ਮੰਗਣਾ ਚੰਗਾ ਹੀ ਨਹੀਂ ਲੱਗਦਾ। ਮੇਰੇ ਹੱਥ ਹੀ ਨਹੀਂ ਉੱਠਦੇ, ਅੰਦਰੋਂ ਦੁਆ ਹੀ ਨਹੀਂ ਨਿਕਲਦੀ, ਅਰਦਾਸ ਹੀ ਨਹੀਂ ਨਿਕਲਦੀ। ਜਿਸ ਦਿਨ ਦਾ ਤੈਨੂੰ ਮੰਗਿਆ, ਸਾਰੀਆਂ ਮੰਗਾਂ ਹੀ ਮਿਟ ਗਈਆਂ ਨੇ। ਜਿਸ ਦਿਨ ਦਾ ਤੈਨੂੰ ਮੰਗਿਆ ਹੈ, ਸਾਰੀ ਮੰਗ ਹੀ ਖਤਮ ਹੋ ਗਈ ਹੈ। ਰੱਬ ਦੀ ਪਿਆਸ ਸਾਰੀ ਪਿਆਸ ਖਤਮ ਕਰ ਦਿੰਦੀ ਹੈ। ਇਹ ਪਹਿਚਾਨ ਹੈ, ਇਹ ਪਹਿਚਾਨ ਹੈ। ਅਗਰ ਅਜੇ ਵੀ ਦੁਨੀਆ ਦੀ ਬੜੀ ਪਿਆਸ ਹੈ ਤਾਂ ਰੱਬ ਦੀ ਪਿਆਸ ਪੈਦਾ ਹੀ ਨਹੀਂ ਹੋਈ। ਕਹਿੰਦੇ ਨੇ ਅਨੁਭਵੀ ਪੁਰਸ਼, ਪਰਮਾਤਮਾ ਦੀ ਯਾਦ ਆਪਣੀ ਯਾਦ ਭੁਲਾ ਦਿੰਦੀ ਹੈ, ਇਤਨੀ ਹਾਵੀ ਹੋ ਜਾਂਦੀ ਹੈ, ਆਪਣੀ ਯਾਦ ਨਹੀਂ ਰਹਿੰਦੀ। ਹੁਣ ਆਪਣੀ ਯਾਦ ਇੱਕ ਪਾਗਲ ਨੂੰ ਨਹੀਂ ਰਹਿੰਦੀ, ਆਪਣੀ ਯਾਦ ਇੱਕ ਨਸ਼ਈ ਅਮਲੀ ਮਨੁੱਖ ਨੂੰ ਨਹੀਂ ਰਹਿੰਦੀ। ਬਹੁਤੀ ਭੰਗ ਪੀ ਲਈ ਹੈ, ਬਹੁਤੀ ਅਫੀਮ ਖਾ ਲਈ ਹੈ, ਬਹੁਤਾ ਨਸ਼ਾ ਕਰ ਲਿਆ, ਆਪਣੀ ਯਾਦ ਨਹੀਂ ਰਹਿੰਦੀ, ਕਿਸੇ ਦੀ ਵੀ ਯਾਦ ਨਹੀਂ ਰਹਿੰਦੀ। ਅਮਲ ਦੇ ਵਿੱਚ ਕਿਸੇ ਦੀ ਯਾਦ ਨਹੀਂ ਰਹਿੰਦੀ। ਅਮਲ ਦੇ ਵਿੱਚ ਧੁੱਤ ਮਨੁੱਖ ਕੋਲ ਪੁੱਛ ਲਓ ਉਸ ਦਾ ਨਾਮ, ਉਹ ਆਪਣਾ ਨਾਮ ਵੀ ਭੁੱਲ ਗਿਆ, ਆਪਣਾ ਘਰ ਵੀ ਭੁੱਲ ਗਿਆ, ਰਸਤਾ ਵੀ ਭੁੱਲ ਗਿਆ। ਅਮਲ ਸਾਰੀਆਂ ਸਿਮਰਤੀਆਂ ਨੂੰ ਧੋ ਦਿੰਦੀ ਹੈ। ਉਸ ਵਕਤ ਸਿਰਫ ਅਮਲ ਹੀ ਰਹਿ ਜਾਂਦਾ ਹੈ। ਪਾਗਲ, ਉਹਦੇ ਅੰਦਰ ਵੀ ਸਾਰੀਆਂ ਯਾਦਾਂ ਕਿਸੇ ਹੱਦ ਤੱਕ ਮਿਟ ਜਾਂਦੀਆਂ ਨੇ, ਕੋਈ ਇੱਕ ਦੋ ਹੀ ਗੱਲਾਂ ਯਾਦ ਰਹਿੰਦੀਆਂ। ਪਰਮਾਤਮਾ ਦੀ ਯਾਦ ਸਾਰੀਆਂ ਯਾਦਾਂ ਨੂੰ ਪੂੰਝ ਦਿੰਦੀ ਹੈ, ਖਤਮ ਕਰ ਦਿੰਦੀ ਹੈ। ਇਸ ਵਾਸਤੇ ਜਦ ਯਾਦ ਨਾ ਰਵੇ ਤਾਂ ਚਿਹਰੇ ਤੇ ਇੱਕ ਭੋਲਾਪਨ ਆ ਜਾਂਦਾ ਹੈ। ਸੰਸਾਰ ਦੀ ਯਾਦ, ਚਲਾਕੀਆਂ, ਠੱਗੀਆਂ ਔਰ ਦੁਬਿਧਾ, ਚਿੰਤਾ ਚਿਹਰੇ ਤੇ ਝਲਕੇਗੀ ਔਰ ਚਿਹਰਾ ਦੱਸ ਦੇਗਾ, ਇਹ ਅਜੇ ਪਰਿਵਾਰ ਦੀ ਯਾਦ ਵਿੱਚ ਹੈ, ਸੰਸਾਰ ਦੀ ਯਾਦ ਵਿੱਚ ਹੈ, ਪਦਾਰਥਾਂ ਦੀ ਯਾਦ ਵਿੱਚ ਹੈ, ਚਿੰਤਾ ਹੈ, ਫਿਕਰ ਹੈ, ਤਣਾਅ ਹੈ, ਗਮ ਹੈ।
ਪਰਮਾਤਮਾ ਦੀ ਯਾਦ ਸਾਰੀਆਂ ਯਾਦਾਂ ਨੂੰ ਪੂੰਝ ਦਿੰਦੀ ਹੈ, ਖਤਮ ਕਰ ਦਿੰਦੀ ਹੈ, ਐਸਾ ਅਨੁਭਵੀ ਪੁਰਸ਼ ਕਹਿੰਦੇ ਨੇ। ਤੇ ਜਦ ਇੱਕ ਅਮਲੀ, ਉਹਨੂੰ ਕੁਝ ਯਾਦ ਨਹੀਂ, ਇੱਕ ਭਗਤ, ਉਹਨੂੰ ਵੀ ਸਭ ਕੁਝ ਭੁੱਲ ਗਿਆ, ਇੱਕੋ ਹੀ ਯਾਦ। ਸਭੇ ਗੱਲਾਂ ਵਿਸਰਨ, ਇੱਕੋ ਵਿਸਰ ਨਾ ਜਾ। ਸਭ ਭੁੱਲ ਗਏ, ਸਭ ਭੁੱਲ ਗਏ। ਇੱਕ ਦੀ ਯਾਦ ਨੇ ਸਾਰੀਆਂ ਯਾਦਾਂ ਨੂੰ ਮਿਟਾ ਦਿੱਤਾ ਹੈ। ਇੱਕ ਦੇ ਸਿਮਰਨ ਨੇ ਸਾਰੀ ਸਿਮਰਤੀ ਧੋ ਦਿੱਤੀ ਹੈ। ਉਸੇ ਦਾ ਹੀ ਸਿਮਰਨ ਚੱਲਦਾ ਹੈ, ਉਸੇ ਦੀ ਜੋ ਹੈ ਯਾਦ ਚੱਲਦੀ ਹੈ। ਔਰ ਉਸ ਦੀ ਯਾਦ ਇਤਨੀ ਆਨੰਦ, ਇਤਨੀ ਆਨੰਦ, ਸਾਰੀਆਂ ਯਾਦਾਂ ਮਿਟ ਗਈਆਂ ਜਿਹਦੇ ਚ ਫਿਕਰ ਤੇ ਤਣਾਅ ਤੇ ਚਿੰਤਾ ਸੀ। ਲੇਕਿਨ ਐਸੀ ਹਾਲਤ ਵਿੱਚ ਉਸ ਭਗਤ ਦਾ ਚਿਹਰਾ ਵੀ ਪਾਗਲ ਦੀ ਤਰ੍ਹਾਂ ਜਾਂ ਅਮਲੀ ਦੀ ਤਰ੍ਹਾਂ ਲੱਗੇਗਾ। ਚਿਹਰੇ ਤੇ ਤਣਾਅ ਨਹੀਂ ਆਉਂਦਾ ਅਮਲੀ ਦੇ ਵੀ, ਚਿਹਰੇ ਤੇ ਤਣਾਅ ਨਹੀਂ ਆਉਂਦਾ ਭਗਤ ਦੇ ਵੀ। ਸ਼ਾਇਦ ਇਸੇ ਹੀ ਆਧਾਰ ਦੇ ਉੱਤੇ ਭਾਈ ਸਾਹਿਬ ਭਾਈ ਨੰਦ ਲਾਲ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅੱਗੋਂ ਮੰਗ ਕਰ ਲਈ ਸੀ, ਦਰ ਸਰਮ ਅਜ਼ ਇਸ਼ਕ ਸੌਦਾਏ ਬਿਦੇ। ਸਿਰ ਦੇ ਚ ਐਸਾ ਪਿਆਰ ਦੇ, ਐ ਮੇਰੇ ਪਾਤਸ਼ਾਹ, ਦੁਨੀਆ ਕਹਿ ਦੇ ਨੰਦ ਲਾਲ ਸੁਦਾਈ ਹੋ ਗਏ, ਪਾਗਲ ਹੋ ਗਏ। ਅਜੇ ਤੇ ਲੋਕੀ ਮੈਨੂੰ ਵਿਦਵਾਨ ਕਹਿੰਦੇ ਨੇ, ਸਿਆਣਾ ਕਹਿੰਦੇ ਨੇ, ਗਿਆਨੀ ਕਹਿੰਦੇ ਨੇ, ਸ਼ਾਇਰ ਕਹਿੰਦੇ ਨੇ। ਮਹਾਰਾਜ, ਅਜੇ ਮੈਨੂੰ ਕਿਸੇ ਨੇ ਸੁਦਾਈ ਨਹੀਂ ਆਖਿਆ। ਬੜੀ ਕੀਮਤੀ ਗੱਲ ਹੈ। ਦਰ ਸਰਮ ਅਜ਼ ਇਸ਼ਕ ਸੌਦਾਏ ਬਿਦੇ, ਐ ਮੇਰੇ ਮਾਲਕ, ਐਸਾ ਇਸ਼ਕ ਦੇ ਕਿ ਦੁਨੀਆ ਕਹਿ ਦੇਵੇ ਸੁਦਾਈ ਹੋ ਗਿਆ, ਨੰਦ ਲਾਲ ਪਾਗਲ ਹੋ ਗਿਆ, ਪਾਗਲ ਹੋ ਗਿਆ। ਇਹ ਇੱਕ ਹਕੀਕਤ ਹੈ, ਬਹੁਤ ਵੱਡੀ ਸਚਾਈ ਹੈ। ਤਮਾਮ ਤਣਾਅ, ਚਿੰਤਾ ਰਹਿਤ ਹੋ ਜਾਂਦਾ ਹੈ ਉਹ ਮਨੁੱਖ ਜਿਹਦੇ ਅੰਦਰ ਰੱਬੀ ਪਿਆਸ ਪੈਦਾ ਹੋ ਜਾਂਦੀ ਹੈ। ਇਹ ਸਾਰੀ ਪਿਆਸਾਂ ਨੂੰ ਜੋ ਹੈ ਮਿਟਾ ਦਿੰਦੀ ਹੈ, ਸਾਰੇ ਤਣਾਅ ਨੂੰ ਜੋ ਹੈ ਖਤਮ ਕਰ ਦਿੰਦੀ ਹੈ। ਧਰਮ ਚਾਰੋਂ ਪਾਸੇ ਆਨੰਦ ਤੇ ਰਸ ਇਹਦੀ ਪਰਿਕਰਮਾ ਕਰਦਾ ਹੈ। ਧਨ ਸਾਰੇ ਦੇ ਸਾਰੇ ਪਦਾਰਥ ਇਹਦੀ ਪਰਿਕਰਮਾ ਕਰਦੇ ਨੇ। ਧਨ ਦੀ ਵੀ ਆਪਣੀ ਮਹਿਮਾ ਹੈ, ਨਿੰਦਾ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਾਂ। ਇਹਨੂੰ ਗੁਰਬਾਣੀ ਨੇ ਚਾਰ ਪਦਾਰਥਾਂ ਦੇ ਵਿੱਚ ਬਿਆਨ ਕੀਤਾ ਹੈ। ਕਿਹੜੇ ਚਾਰ ਪਦਾਰਥ? ਗੁਰੂ ਅਰਜਨ ਦੇਵ ਜੀ ਮਹਾਰਾਜ ਫਿਰ ਇੰਜ ਖੋਲਦੇ ਨੇ, ਅਰਥ, ਧਰਮ, ਕਾਮ, ਮੋਖ ਕਾ ਦਾਤਾ, ਪੂਰੀ ਭਈ ਸਿਮਰ ਸਿਮਰ ਬਿਧਾਤਾ। ਅਰਥ, ਧਨ।
ਕੋਈ ਕਾਮਨਾ ਹੈ, ਕੋਈ ਵੀ ਇੱਛਾ ਹੈ, ਧਨ ਤੋਂ ਬਿਨਾ ਨਹੀਂ ਪੂਰੀ ਹੋਵੇਗੀ। ਦੋ ਪਦਾਰਥ ਇਹ ਨੇ ਕਿ ਧਨ ਤੇ ਕਾਮਨਾਵਾਂ ਦੀ ਪੂਰਤੀ। ਮੈਨੂੰ ਚੰਗਾ ਮਕਾਨ ਚਾਹੀਦਾ ਸੀ, ਮਿਲ ਗਿਆ। ਚੰਗੇ ਵਸਤਰ ਚਾਹੀਦੇ ਸਨ, ਮਿਲ ਗਏ ਨੇ। ਖਾਣ ਨੂੰ ਚੰਗੇ ਪਦਾਰਥ ਚਾਹੀਦੇ ਸਨ, ਮਿਲ ਗਏ ਨੇ। ਚੰਗਾ ਸਾਜ਼ੋ ਸਮਾਨ ਚਾਹੀਦਾ ਸੀ, ਮਿਲ ਗਿਆ। ਧਨ ਨਾਲ ਕਾਮਨਾਵਾਂ ਦੀ ਪੂਰਤੀ ਹੋ ਰਹੀ ਹੈ। ਧਰਮ, ਪ੍ਰਭੂ ਦਾ ਨਾਮ, ਅਰਥ ਧਰਮ, ਕਾਮ ਮੋਖ ਕਾ ਦਾਤਾ। ਧਰਮ ਦੇ ਨਾਲ ਮੋਕਸ਼ ਜੁੜਿਆ ਹੈ, ਬੰਧਨ ਟੁੱਟਦੇ ਜਾਂਦੇ ਨੇ, ਚਿੰਤਾ ਦੇ, ਕਰਮਾਂ ਦੇ, ਸੰਸਕਾਰਾਂ ਦੇ, ਦੁੱਖਾਂ ਦੇ ਬੰਧਨ ਟੁੱਟਦੇ ਜਾਂਦੇ ਨੇ, ਮੋਕਸ਼ ਗਤੀ ਦੀ ਪ੍ਰਾਪਤੀ ਹੁੰਦੀ ਜਾ ਰਹੀ ਹੈ। ਮਨੁੱਖ ਸੁਤੰਤਰ ਹੁੰਦਾ ਜਾ ਰਿਹਾ ਹੈ, ਮੁਕਤ ਹੁੰਦਾ ਜਾ ਰਿਹਾ ਹੈ। ਮੁਕਤੀ ਧਰਮ ਦੇ ਨਾਲ ਜੁੜੀ ਹੋਈ ਹੈ, ਕਾਮਨਾਵਾਂ ਦੀ ਪੂਰਤੀ ਧਨ ਦੇ ਨਾਲ ਜੁੜੀ ਹੋਈ ਹੈ। ਇਹ ਚਾਰ ਪਦਾਰਥ, ਅਰਥ, ਧਰਮ, ਕਾਮ, ਮੋਖ ਕਾ ਦਾਤਾ। ਕਾਮ ਤੇ ਮੋਖ ਇਹਨਾਂ ਦੋ ਪਦਾਰਥਾਂ ਨਾਲ ਜੁੜੇ ਹੋਏ ਨੇ। ਕਿਹੜੇ? ਧਨ ਤੇ ਧਰਮ ਨਾਲ। ਧਰਮ ਨਾਲ ਮੋਖ ਜੁੜਿਆ ਹੋਇਆ ਹੈ, ਧਨ ਨਾਲ ਕਾਮਨਾਵਾਂ ਦੀ ਪੂਰਤੀ ਜੁੜੀ ਹੋਈ ਹੈ। ਅਗਰ ਧਰਮ ਨਹੀਂ ਹੈ ਤਾਂ ਇਹ ਮਨੁੱਖ ਇਤਨਾ ਕਾਮੀ ਹੋ ਜਾਏਗਾ, ਇਤਨਾ ਕਾਮਨਾਵਾਂ ਦੇ ਵਿੱਚ ਗ੍ਰਸਤ ਹੋ ਜਾਏਗਾ ਕਿ ਬੇਚੈਨ, ਬੇਜ਼ਾਰ ਤੇ ਦੁਖੀ ਹੋ ਜਾਏਗਾ। ਤੁਮ ਕਹੀਅਤ ਹੋ ਜਗਤ ਗੁਰੂ ਸੁਆਮੀ, ਹਮ ਕਹੀਅਤ ਕਲ ਜੁਗ ਕੇ ਕਾਮੀ। ਧਨ ਵਧਦਾ ਗਿਆ ਤਾਂ ਕਾਮਨਾਵਾਂ ਵੀ ਵਧਦੀਆਂ ਗਈਆਂ, ਵਧਦੀਆਂ। ਧਰਮ ਹੈ ਨਹੀਂ ਜੋ ਮੁਕਤੀ ਦਿੰਦਾ, ਬੈਲੈਂਸ ਵਿਗੜ ਗਿਆ। ਇਹਦੇ ਕੋਲ ਬਾਹਰ ਦਾ ਜੀਵਨ ਤੇ ਹੈ, ਅੰਦਰੋਂ ਮਰ ਗਿਆ, ਅੰਦਰੋਂ ਮਰ ਗਿਆ। ਧਰਮ ਤੇ ਹੈ ਔਰ ਮੋਕਸ਼ ਵੀ ਹੈ, ਆਨੰਦ ਖੇੜਾ ਵੀ ਹੈ, ਲੇਕਿਨ ਇਹ ਬਾਹਰੋਂ ਮੁਹਤਾਜ ਹੋ ਗਿਆ, ਘਰ ਘਰ ਭਿਕਸ਼ਾ ਪਿਆ ਮੰਗਦਾ। ਵਾਕਈ ਅੰਦਰੋਂ ਤੇ ਮਾਲਾ ਮਾਲ ਹੋ ਗਿਆ ਸੀ ਸਿਧਾਰਥ ਮਹਾਤਮਾ ਬੁੱਧ, ਲੇਕਿਨ ਸਰੀਰ ਦੀ ਪੂਰਤੀ ਵਾਸਤੇ ਦੁਆਰ ਦੁਆਰ ਤੇ ਭਿਕਸ਼ਾ ਮੰਗਣੀ ਪੈ ਗਈ, ਬਾਹਰੋਂ ਮੁਹਤਾਜ ਹੋ ਗਿਆ, ਬਿਲਕੁਲ ਮੁਹਤਾਜ ਹੋ ਗਿਆ। ਗੁਰਬਾਣੀ ਨੇ ਜੋ ਸਾਡੇ ਸਾਹਮਣੇ ਸਿਧਾਂਤਿਕ ਨੁਕਤੇ ਰੱਖੇ ਨੇ, ਕਿਰਤ ਕਰ ਤਾਂ ਕਿ ਤੂੰ ਬਾਹਰੋਂ ਮੁਹਤਾਜ ਨਾ ਹੋਵੇਂ, ਔਰ ਕੀਰਤੀ ਗਾਇਨ ਕਰ ਤਾਂ ਕਿ ਤੈਨੂੰ ਅੰਦਰ ਦਾ ਆਨੰਦ ਪ੍ਰਾਪਤ ਹੋਵੇ। ਧਰਮ ਚਾਹੀਦਾ ਹੈ ਅੰਦਰ ਦੀ ਜ਼ਿੰਦਗੀ ਵਾਸਤੇ, ਧਨ ਚਾਹੀਦਾ ਹੈ ਬਾਹਰ ਦੀ ਜ਼ਿੰਦਗੀ ਵਾਸਤੇ। ਜਿਹਦੇ ਅੰਦਰ ਅੰਦਰ ਦੀ ਜ਼ਿੰਦਗੀ ਦੀ ਅਜੇ ਤੜਪ ਤੇ ਪਿਆਸ ਨਹੀਂ ਪੈਦਾ ਹੋਈ, ਤੇ ਗੁਰਦੁਆਰੇ ਵੀ ਕਾਮਨਾਵਾਂ ਦੀ ਪੂਰਤੀ ਲਈ ਆਇਆ ਹੈ ਔਰ ਕਾਮਨਾ ਸੰਸਾਰ ਦੀਆਂ। ਅਜੇ ਇਹ ਸੰਸਾਰੀ ਹੈ, ਪਾਠ ਕਰਦਿਆਂ ਹੋਇਆਂ ਸੰਸਾਰੀ ਹੈ, ਕਥਾ ਕੀਰਤਨ ਕਰਦਿਆਂ ਸੁਣਦਿਆਂ ਹੋਇਆਂ ਸੰਸਾਰੀ ਹੈ, ਸਾਰੇ ਧਾਰਮਿਕ ਸਾਧਨ ਕਰਦਿਆਂ ਹੋਇਆਂ ਸੰਸਾਰੀ ਹੈ, ਧਾਰਮਿਕ ਨਹੀਂ ਹੈ, ਭਗਤ ਨਹੀਂ। ਕਾਮਨਾ ਕਰਕੇ ਤੂੰ ਬੈਠ ਦੁਕਾਨ ਤੇ, ਕਾਮਨਾ ਕਰਕੇ ਤੂੰ ਜਾ ਆਫਿਸ ਦੇ ਵਿੱਚ, ਕਾਮਨਾ ਕਰਕੇ ਤੂੰ ਜਾ ਫੈਕਟਰੀ ਦੇ ਵਿੱਚ, ਮਾਰਕੀਟ ਦੇ ਵਿੱਚ, ਲੇਕਿਨ ਭਾਵਨਾ ਕਰਕੇ ਜਾ ਤੂੰ ਸੰਗਤ ਦੇ ਵਿੱਚ, ਕਾਮਨਾ ਕਰਕੇ ਨਹੀਂ। ਸ਼ਰਧਾ ਕਰਕੇ ਜਪ ਤੂੰ ਪ੍ਰਭੂ ਦਾ ਨਾਮ, ਕਾਮਨਾ ਕਰਕੇ ਨਹੀਂ। ਬਦਕਿਸਮਤੀ ਇਹ ਕਾਮਨਾ ਦੇ ਜੀਵਨ ਦੀ ਐਸੀ ਆਦਤ ਬਣ ਗਈ ਹੈ। ਦੁਕਾਨ ਤੇ ਬੈਠੇ ਹਾਂ, ਮੰਗਾਂ ਚੱਲ ਰਹੀਆਂ ਨੇ, ਕਾਮਨਾਵਾਂ ਚੱਲ ਰਹੀਆਂ ਨੇ, ਪਰਿਵਾਰ ਦੇ ਵਿੱਚ, ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ, ਕਿਧਰੇ ਵੀ ਅੰਦਰ ਕਾਮਨਾ ਚੱਲ ਰਹੀ ਹੈ। ਤੋ ਮੰਦਰ, ਮਸਜਿਦ, ਗੁਰਦੁਆਰੇ ਆ ਗਏ, ਉੱਥੇ ਵੀ ਕਾਮਨਾਵਾਂ ਚੱਲ ਰਹੀਆਂ। ਕਾਮਨਾਵਾਂ ਹਰ ਜਗ੍ਹਾ ਨੂੰ ਮਾਰਕੀਟ ਬਣਾ ਦਿੰਦੀਆਂ ਨੇ, ਕਾਮਨਾਵਾਂ ਹਰ ਜਗ੍ਹਾ ਨੂੰ ਬਾਜ਼ਾਰ ਬਣਾ ਦਿੰਦੀ ਹੈ, ਭਾਵਨਾ ਹਰ ਜਗ੍ਹਾ ਨੂੰ ਮੰਦਿਰ ਬਣਾ ਦਿੰਦੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਅਗਰ ਦੁਕਾਨ ਤੇ ਵੀ ਮਨੁੱਖ ਬੈਠਾ ਹੈ, ਭਾਵਨਾ ਕਰਕੇ ਪ੍ਰਭੂ ਤੂੰ ਮੇਰੀ ਇਹ ਉਪਜੀਵਿਕਾ ਦਾ ਸਾਧਨ ਬਣਾਇਆ ਹੈ, ਤੇ ਗ੍ਰਾਹਕ ਦੇ ਚ ਉਸ ਨੂੰ ਪ੍ਰਮਾਤਮਾ ਦਿਖਾਈ ਦੇਵੇ, ਤੇ ਕਿਰਤ ਦੇ ਚ ਉਹਨੂੰ ਸੇਵਾ ਦਿਖਾਈ ਦੇਵੇ, ਉਹਦੀ ਦੁਕਾਨ ਵੀ ਹਰੀ ਮੰਦਰ ਬਣ ਗਈ, ਉਹਦੀ ਦੁਕਾਨ ਵੀ ਮਸਜਿਦ ਬਣ ਗਈ, ਉਹਦੀ ਦੁਕਾਨ ਵੀ ਮੰਦਰ ਬਣ ਗਈ। ਅਗਰ ਭਾਵਨਾ ਨਾਲ ਪਰਿਵਾਰ ਦੇ ਚ ਬੈਠਾ ਹੈ ਤਾਂ ਘਰ ਵੀ ਧਰਮਸ਼ਾਲ ਬਣ ਗਿਆ। ਕਾਮਨਾ ਕਰਕੇ ਧਰਮਸ਼ਾਲ ਦੇ ਚ ਬੈਠਾ ਹੈ ਤਾਂ ਇਹ ਧਰਮਸ਼ਾਲ ਦੇ ਚ ਨਹੀਂ ਬੈਠਾ, ਬਾਜ਼ਾਰ ਦੇ ਚ ਬੈਠਾ ਹੈ, ਦੁਕਾਨ ਤੇ ਬੈਠਾ ਹੈ, ਆਫਿਸ ਦੇ ਚ ਬੈਠਾ ਹੈ। ਤਦੇ ਤੇ ਭਗਤ ਕਬੀਰ ਕਹਿੰਦੇ ਨੇ, ਕਬੀਰ ਸਾਧੂ ਕੋ ਮਿਲਨੇ ਜਾਈਏ, ਸਾਥ ਨਾ ਲੀਜੇ ਕੋਏ। ਜਿੱਥੇ ਜੋੜਿਆਂ ਨੂੰ ਲਾ ਕੇ ਆਇਆ, ਉਸ ਤੋਂ ਵੀ ਪਰਮ ਆਪਣੀਆਂ ਕਾਮਨਾਵਾਂ ਨੂੰ ਸੁੱਟ ਕੇ ਇੱਥੇ ਆ। ਭਾਵਨਾ ਲੈ ਕੇ ਆ, ਸ਼ਰਧਾ ਲੈ ਕੇ ਆ, ਭਰੋਸਾ ਲੈ ਕੇ ਆ, ਤਾਂ ਕੁਝ ਸੁਣੇ ਹੋਏ ਦਾ ਲਾਭ ਹੋਵੇ, ਤਾਂ ਤੇਰੇ ਅੰਦਰ ਕੋਈ ਪ੍ਰਮਾਤਮਾ ਦੀ ਜੋ ਹੈ ਗੱਲ ਵਸੇ। ਇੱਥੇ ਹੁਣ ਅੱਜ ਦਾ ਵਾਕ ਇਹ ਕਹਿੰਦਾ ਹੈ, ਅਸੀਂ ਧਰਮ ਦੀ ਖਾਤਰ ਧਨ ਦਾ ਤਿਆਗ ਨਹੀਂ ਕਰਨਾ ਤੇ ਧਨ ਦੀ ਖਾਤਰ ਧਰਮ ਦਾ ਤਿਆਗ ਨਹੀਂ ਕਰਨਾ। ਸਾਰੇ ਥੋਕ, ਸਾਰੇ ਪਦਾਰਥ ਚਾਹੀਦੇ ਨੇ, ਚਾਹੀਦੇ ਨੇ। ਚਾਰ ਪਦਾਰਥ ਜੇ ਕੋ ਮੰਗੇ ਸਾਧ ਜਨਾ ਕੀ ਸੇਵਾ ਲਾਗੇ, ਅਰਥ ਧਰਮ ਕਾਮ ਮੋਖ ਕਾ ਦਾਤਾ, ਪੂਰੀ ਭਈ ਸਿਮਰ ਸਿਮਰ ਵਿਧਾਤਾ। ਅਸੀਂ ਪੂਰੇ ਹੋ ਗਏ, ਵਿਧਾਤੇ ਦਾ ਚਿੰਤਨ ਕੀਤਾ, ਲੋਕ ਵੀ ਸੁਹੇਲਾ ਹੋ ਗਿਆ, ਪਰਲੋਕ ਵੀ ਸੁਹੇਲਾ ਹੋ ਗਿਆ। ਮੈਂ ਫਿਰ ਅਰਜ਼ ਕਰਾਂ, ਲੋਕ ਸੁਹੇਲਾ ਹੁੰਦਾ ਹੈ ਧਨ ਨਾਲ, ਪਰਲੋਕ ਸੁਹੇਲਾ ਹੁੰਦਾ ਹੈ ਧਰਮ ਨਾਲ। ਲੋਕ ਦੇ ਚ ਦੁਖੀ ਰਹੇਗਾ, ਨਾ ਰਹਿਣ ਨੂੰ ਮਕਾਨ, ਨਾ ਖਾਣ ਨੂੰ ਭੋਜਨ, ਨਾ ਪਹਿਨਣ ਨੂੰ ਕਪੜਾ, ਕਿਉਂਕਿ ਧਨ ਨਹੀਂ ਹੈ। ਲੋਕ ਕਰਕੇ ਦੁਖੀ ਰਹਿ ਜਾਏਗਾ, ਬਾਹਰੋਂ ਤੇ ਦੁਖੀ ਰਹਿ ਜਾਏਗਾ। ਬਾਹਰ ਦੇ ਇਹ ਸਾਰੇ ਸੁੱਖ ਧਨ ਆਸ਼ਰਿਤ ਨੇ, ਅੰਦਰ ਦਾ ਆਨੰਦ ਇਹ ਧਰਮ ਆਸ਼ਰਿਤ ਹੈ। ਤੇ ਇੱਕ ਦਫਾ ਮੈਂ ਫਿਰ ਦੁਹਰਾ ਕੇ ਅੱਗੇ ਚਲਾਂ, ਧਨ ਸਮਾਜਿਕ ਹੈ, ਘਰ ਦੇ ਇੱਕ ਪ੍ਰਾਣੀ ਨੂੰ ਬਹੁਤ ਮਿਲ ਗਿਆ ਤਾਂ ਬਥੇਰਿਆਂ ਨੂੰ ਮਿਲ ਜਾਏਗਾ। ਰਾਜੇ ਦੀ ਪਤਨੀ ਰਾਣੀ ਕਹਿਲਾਣ ਲੱਗ ਪੈਂਦੀ ਹੈ, ਰਾਜੇ ਦਾ ਪੁੱਤਰ ਰਾਜਕੁਮਾਰ ਕਹਿਲਾਣ ਲੱਗ ਪੈਂਦਾ ਹੈ। ਸਿਰਫ ਪਿਓ ਰਾਜਾ ਹੈ, ਪੁੱਤਰ ਰਾਜਕੁਮਾਰ ਹੋ ਗਿਆ, ਪਤਨੀ ਰਾਣੀ ਹੋ ਗਈ ਹੈ। ਇੱਕ ਧਨਵਾਨ ਹੋ ਗਿਆ, ਸਾਰਾ ਪਰਿਵਾਰ ਧਨਵਾਨ ਹੋ ਗਿਆ। ਧਰਮ ਵਿਅਕਤੀਗਤ ਹੈ, ਇੱਕ ਸਮਾਧੀ ਲੀਨ ਹੋਇਆ, ਬਾਕੀ ਨਹੀਂ ਹੋਇਆ। ਇਹ ਹਰ ਇੱਕ ਨੂੰ ਅਲੱਗ-ਅਲੱਗ ਮਿਹਨਤ ਕਰਨੀ ਪਏਗੀ, ਪੁੱਤਰ ਨੂੰ ਵੀ, ਪਿਓ ਨੂੰ ਵੀ, ਪਤੀ ਨੂੰ ਵੀ, ਪਤਨੀ ਨੂੰ ਵੀ, ਮਾਂ ਨੂੰ ਵੀ, ਪਿਤਾ ਨੂੰ ਵੀ, ਭੈਣ ਨੂੰ ਵੀ, ਭਰਾ ਨੂੰ ਵੀ, ਸਭ ਨੂੰ ਕਰਨੀ ਪਏਗੀ, ਕਿਉਂਕਿ ਵਿਅਕਤੀਗਤ ਹੈ, ਸਮਾਜਿਕ ਨਹੀਂ ਹੈ, ਸਮਾਜਿਕ ਨਹੀਂ ਹੈ। ਇਹ ਚਾਰ ਪਦਾਰਥ ਨੇ, ਧਰਮ, ਮੋਕਸ਼ ਦੋ ਪਰਲੋਕ ਦੇ ਪਦਾਰਥ, ਅਰਥ ਕਾਮ ਦੋਵੇਂ ਸੰਸਾਰ ਦੇ ਪਦਾਰਥ। ਅਰਥ ਧਰਮ ਕਾਮ ਮੋਖ ਕਾ ਦਾਤਾ, ਉਹ ਪਰਮਾਤਮਾ ਇਹਨਾਂ ਚਾਰਾਂ ਪਦਾਰਥਾਂ ਦਾ ਦਾਤਾ ਹੈ, ਦੇਣ ਵਾਲਾ ਹੈ। ਜੈਸੇ ਜੈਸੇ ਕੋਈ ਉਸ ਦਾ ਚਿੰਤਨ ਕਰਦਾ ਹੈ ਤਾਂ ਬਾਹਰੋਂ ਵੀ ਪ੍ਰਾਲਬਧ ਉਸ ਦੀ ਚੰਗੀ ਬਣਨੀ ਸ਼ੁਰੂ ਹੋ ਜਾਂਦੀ ਹੈ, ਉਹਦਾ ਭਾਗ ਵੱਡਾ ਹੋਣ ਲੱਗ ਪੈਂਦਾ ਹੈ। ਉਹ ਬਾਹਰੋਂ ਵੀ ਸੁਹੇਲਾ ਹੋ ਜਾਂਦਾ ਹੈ, ਅੰਦਰੋਂ ਵੀ ਸੁਹੇਲਾ ਹੋ ਜਾਂਦਾ ਹੈ। ਇਸ ਵਾਸਤੇ ਗੁਰਬਾਣੀ ਕਹਿੰਦੀ ਹੈ, ਅਸੀਂ ਧਰਮ ਦੀ ਖਾਤਰ ਧਨ ਨਹੀਂ ਛੋੜਨਾ, ਅਸੀਂ ਨਿਰੰਕਾਰ ਦੀ ਖਾਤਰ ਸੰਸਾਰ ਨਹੀਂ ਛੋੜਨਾ, ਪਰ ਸੰਸਾਰ ਦੀ ਖਾਤਰ ਨਿਰੰਕਾਰ ਵੀ ਨਹੀਂ ਛੋੜਨਾ। ਇਹ ਠੀਕ ਹੈ, ਬੁਨਿਆਦਾਂ ਪਹਿਲੇ ਰੱਖੀਆਂ ਜਾਂਦੀਆਂ ਨੇ, ਛੱਤਾਂ ਬਾਅਦ ਵਿੱਚ ਉਸਾਰੀਆਂ ਕੀਤੀਆਂ ਜਾਂਦੀਆਂ ਨੇ। ਬੁਨਿਆਦ ਧਰਮ ਹੈ। ਸੰਸਾਰ ਦੇ ਸੁੱਖਾਂ ਦਾ ਮਹਿਲ ਬੁਨਿਆਦ ਤੇ ਖੜਾ ਹੋ ਸਕਦਾ ਹੈ, ਬੁਨਿਆਦ ਤੇ ਧਰਮ ਹੈ। ਇਸ ਵਾਸਤੇ ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ, ਹੇ ਪ੍ਰਭੂ, ਹੇ ਮੇਰੇ ਰਾਮ, ਮੈਂ ਸਾਰੇ ਪਦਾਰਥ ਤੈਥੋਂ ਮੰਗਦਾ, ਧਨ ਵੀ ਚਾਹੀਦਾ ਹੈ, ਧਰਮ ਵੀ ਚਾਹੀਦਾ ਹੈ। ਧਰਮ ਵੀ ਪਦਾਰਥ ਹੈ, ਧਨ ਵੀ ਪਦਾਰਥ ਹੈ, ਮੋਖ ਵੀ ਪਦਾਰਥ ਹੈ, ਕਾਮਨਾਵਾਂ ਦੀ ਪੂਰਤੀ ਵੀ ਜੋ ਹੈ ਪਦਾਰਥ ਹੈ। ਤੋ ਲੜੀਵਾਰ ਆਪ ਸਰਵਨ ਕਰੋ ਤੇ ਫਿਰ ਸਮਾਪਤੀ ਕਰੀਏ। ਪਿਆਰ ਨਾਲ ਆਖੋ ਸਤਨਾਮ ਸ੍ਰੀ ਹਾਂਜੀ।
ਵਾਹਿਗੁਰੂ। ਸਤਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ।
ਧਨਾਸਰੀ ਰਾਗ ਦੇ ਅੰਦਰ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਹ ਮਹਾਨ ਵਾਕ ਸਾਡੇ ਸਾਹਮਣੇ ਰੱਖ ਰਹੇ ਨੇ। ਹਾਂਜੀ।
ਮੰਗੋ ਰਾਮ ਤੇ ਸਭ ਥੋਕ।
ਹੇ ਰਾਮ, ਹੇ ਪ੍ਰਭੂ, ਮੈਂ ਸਾਰੇ ਪਦਾਰਥ ਤੈਥੋਂ ਮੰਗਦਾ, ਮੈਨੂੰ ਸਾਰੇ ਪਦਾਰਥ ਚਾਹੀਦੇ ਨੇ। ਹਾਂਜੀ।
ਮਾਨੁਖ ਕਉ ਜਾਚਿਤ ਸ਼ਰਮ ਪਾਈਐ, ਪ੍ਰਭ ਕੈ ਸਿਮਰਨ ਮੋਖ।
ਪਰ ਸਾਹਿਬ ਕਹਿੰਦੇ ਨੇ ਮਨੁੱਖ ਦਾ ਹਿਰਦਾ ਅਮੰਗ ਤੇ ਨਹੀਂ ਹੋ ਸਕਦਾ, ਮੰਗ ਚਲੇਗੀ। ਪਰ ਦੂਸਰੀ ਪੰਕਤੀ ਜਿਹੜੀ ਕਹਿ ਦਿੱਤੀ ਹੈ, ਮਨੁੱਖ ਕੋਲ ਮੰਗਣਾ ਐਵੇਂ ਖੇਚਲ ਕਰਨੀ ਹੈ, ਐਵੇਂ ਮਿਹਨਤ ਕਰਨੀ ਹੈ। ਸਰਮ ਮਿਹਨਤ ਨੂੰ ਕਹਿੰਦੇ ਨੇ। ਸੰਸਕ੍ਰਿਤ ਦਾ ਸ਼ਬਦ ਸਰਮ ਹੋਵੇ ਤੇ ਮਿਹਨਤ ਹੈ, ਤੇ ਫਾਰਸੀ ਉਰਦੂ ਦਾ ਸ਼ਬਦ ਸ਼ਰਮ ਹੋਵੇ ਤੇ ਇਹਦਾ ਅਰਥ ਬਣ ਜਾਂਦਾ ਸ਼ਰਮੋ ਹਯਾ। ਸ਼ਬਦ ਇੱਕੋ ਹੀ ਹੈ, ਅਰਥ ਦਾ ਫਰਕ ਪੈ ਜਾਂਦਾ ਹੈ। ਸੰਸਕ੍ਰਿਤ ਦਾ ਸਰਮ ਮਿਹਨਤ, ਮਨੁੱਖ ਕੋਲ ਮੰਗਣਾ ਐਵੇਂ ਵਿਅਰਥ ਦੀ ਮਿਹਨਤ ਹੈ, ਐਵੇਂ ਖੇਚਲ ਹੈ। ਉਹਦੇ ਨਾਲ ਨਾ ਮੁਕਤੀ ਮਿਲਣੀ ਹੈ, ਨਾ ਬਾਹਰ ਦੀ ਸਾਰੀਆਂ ਲੋੜਾਂ ਦੀ ਪੂਰਤੀ ਆਉਣੀ ਹੈ। ਤੇ ਮਨੁੱਖ ਕੋਲ ਮੰਗਦਿਆਂ ਜ਼ਮੀਰ ਨੂੰ ਵੀ ਵੇਚਣਾ ਪਏਗਾ, ਜ਼ਮੀਰ ਨੂੰ ਵੀ ਗਿਰਾਣਾ ਪਏਗਾ, ਉਹਦੇ ਅੰਦਰ ਉਚਤਾਈ ਵੀ ਨਹੀਂ ਹੋਵੇਗੀ। ਤਾਂ ਮਹਾਰਾਜ ਕਹਿੰਦੇ ਨੇ ਪ੍ਰਭੂ ਦੇ ਸਿਮਰਨ ਕਰਨ ਨਾਲ ਹੀ ਇਹ ਸਾਰੇ ਬੰਧਨ ਟੁੱਟਦੇ ਨੇ। ਮਨੁੱਖ ਕੋਲ ਮੰਗਣਾ ਤੇ ਐਵੇਂ ਵਿਅਰਥ ਦੀ ਖੇਚਲ ਹੈ, ਵਿਅਰਥ ਦਾ ਮੰਗਣਾ ਹੈ, ਐਵੇਂ ਫਿਜ਼ੂਲ ਮੰਗਣਾ ਹੈ। ਹਾਂਜੀ।
ਰਹਾਉ। ਘੋਖੇ ਮੁਨ ਜਨ ਸਿਮਰਤ ਪੁਰਾਨਾ, ਵੇਦ ਪੁਕਾਰਹਿ ਘੋਖ।
ਰਿਸ਼ੀ ਮੁਨੀਆਂ ਨੇ ਸ਼ਾਸਤਰਾਂ ਨੂੰ ਘੋਖ ਕੇ ਪੜ੍ਹ ਕੇ ਵੇਖ ਲਿਆ, ਬੜੇ ਬੜੇ ਵੇਦਾਂ ਨੂੰ ਪੜ੍ਹ ਕੇ ਜੋ ਹੈ ਵੇਖ ਲਿਆ, ਤੇ ਸਿੱਟਾ ਕੀ ਨਿਕਲਿਆ? ਦੂਸਰੀ ਪੰਕਤੀ ਪੜ੍ਹੋ। ਹਾਂਜੀ।
ਘੋਖੇ ਮੁਨ ਜਨ ਸਿਮਰਤ ਪੁਰਾਨਾ, ਵੇਦ ਪੁਕਾਰੈ ਘੋਖ।
ਇਹ ਰਿਸ਼ੀ ਮੁਨੀਆਂ ਨੇ ਵੇਦਾਂ ਨੂੰ ਘੋਖ ਕੇ, ਸ਼ਾਸਤਰਾਂ ਨੂੰ ਪੜ੍ਹ ਕੇ, ਗੁਣ ਕੇ ਆਖਿਰ ਇੱਕ ਸਿੱਟਾ ਕੱਢਿਆ, ਇੱਕ ਨਤੀਜਾ ਕੱਢਿਆ। ਕੀ ਕੱਢਿਆ? ਹਾਂਜੀ।
ਕਿਰਪਾ ਸਿੰਧ ਸੇਵ ਸਚ ਪਾਈਐ, ਦੁਵੈ ਸੁਹੇਲੇ ਲੋਕ।
ਪ੍ਰਭੂ ਦੀ ਕਿਰਪਾ ਦੇ ਨਾਲ ਜਦ ਉਸ ਦਾ ਨਾਮ ਮਿਲਦਾ ਤਾਂ ਹੀ ਦੋਵੇਂ ਲੋਕ ਸੁਹੇਲੇ ਆਉਂਦੇ ਨੇ, ਸੰਸਾਰ ਵੀ ਸਫਲ ਹੁੰਦਾ ਹੈ ਤੇ ਨਿਰੰਕਾਰ ਦੀ ਪ੍ਰਾਪਤ ਵੀ ਹੋ ਜਾਂਦੀ ਹੈ। ਮਨੁੱਖ ਬਾਹਰੋਂ ਵੀ ਸੁਖੀ ਹੋ ਜਾਂਦਾ ਹੈ, ਅੰਦਰੋਂ ਵੀ ਸੁਖੀ ਹੋ ਜਾਂਦਾ ਹੈ। ਤੱਤਵ ਗਿਆਨ ਇਹੀ ਹੈ। ਹਾਂਜੀ।
ਆਨ ਆਚਾਰ ਵਿਵਹਾਰ ਹੈ ਜੀਤੇ, ਬਿਨ ਹਰ ਸਿਮਰਨ ਫੋਕ।
ਬਿਨਾ ਹਰੀ ਦੇ ਜਪ ਤੋਂ, ਹਰੀ ਦੇ ਸਿਮਰਨ ਤੋਂ ਜਿਤਨਾ ਧਾਰਮਿਕ ਕਰਮ ਕਾਂਡ ਹੈ, ਮਹਾਰਾਜ ਕਹਿੰਦੇ ਨੇ ਅਜਾਈਂ ਹੈ, ਐਵੇਂ ਜਪ ਨਹੀਂ ਹੈ, ਬਾਕੀ ਸਾਰੇ ਕਰਮ ਕਰ ਰਿਹਾ ਹੈ। ਇਸ ਨੂੰ ਭਰਤਰੀ ਕਿਹਾ ਕਰਦੇ ਸਨ, ਬਰਾਤ ਤੇ ਬੜੀ ਲੰਬੀ ਚੌੜੀ ਹੈ, ਸੋਹਣੇ ਕੱਪੜੇ ਪਾਏ ਨੇ, ਗਹਿਣੇ ਸਜਾਏ ਨੇ, ਲਾੜਾ ਤੇ ਹੈ ਹੀ ਕੋਈ। ਦਾਨੀ ਵੀ ਬੜਾ ਹੈ, ਗਿਆਨੀ ਵੀ ਬੜਾ ਹੈ, ਸੇਵਾ ਵੀ ਬਹੁਤ ਕਰਦਾ ਹੈ, ਨਾਮ ਤੇ ਜਪਦਾ ਹੀ ਨਹੀਂ। ਬਰਾਤੀ ਬਰਾਤੀ ਇਕੱਠੇ ਕੀਤੇ ਨੇ, ਲਾੜਾ ਤੇ ਹੈ ਹੀ ਕੋਈ ਨਹੀਂ। ਪ੍ਰਭੂ ਦੇ ਨਾਮ ਦੇ ਜਪ ਨੇ ਪ੍ਰਭੂ ਦਾ ਮਿਲਾਪ ਕਰਾਣਾ ਸੀ, ਉਹ ਤੇ ਹੈ ਕੋਈ ਨਹੀਂ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਸਾਰੇ ਆਚਾਰ ਆਚਰਨਸ਼ੀਲ ਹੋਰ ਦੁਨਿਆਵੀ ਕਰਮ ਤੇ ਧਾਰਮਿਕ ਕਰਮ ਕਾਂਡ ਬਿਨਾ ਹਰੀ ਦੇ ਸਿਮਰਨ ਦੇ ਜਪ ਤੋਂ ਫਿਜ਼ੂਲ ਸਮਝ ਲੈ, ਵਿਅਰਥ ਸਮਝ ਲੈ। ਹਾਂਜੀ।
ਨਾਨਕ ਜਨਮ ਮਰਨ ਭੈ ਕਾਟੇ, ਮਿਲ ਸਾਧੂ ਬਿਨਸੇ ਸੋਕ।
ਗੁਰੂ ਦੀ ਸੰਗਤ ਵਿੱਚ ਬੈਠ ਕੇ ਪ੍ਰਭੂ ਦਾ ਸਿਮਰਨ ਕਰਕੇ ਮੋਕਸ਼ ਗਤੀ ਦੀ ਪ੍ਰਾਪਤੀ ਹੋਈ। ਬੰਧਨ ਸੀ ਜਨਮ ਦਾ, ਬੰਧਨ ਸੀ ਮਰਨ ਦਾ, ਇਹਨੂੰ ਕੱਢ ਕੇ ਮੋਕਸ਼ ਗਤੀ ਦੀ ਜੋ ਹੈ ਪ੍ਰਾਪਤੀ ਹੋ ਗਈ। ਤਮਾਮ ਫੋਕਟ ਕਰਮਾਂ ਦਾ ਤਿਆਗ ਹੋ ਗਿਆ, ਤਮਾਮ ਵਿਅਰਥ ਦੇ ਕਰਮ ਛੋੜ ਦਿੱਤੇ ਜੋ ਸਿਮਰਨ ਤੋਂ ਬਿਨਾਂ ਸਨ, ਜਪ ਤੋਂ ਬਿਨਾਂ ਸਨ। ਮੂਲ ਸ਼ਬਦ ਦਾ ਭਾਵ, ਮਨੁੱਖ ਦਾ ਹਿਰਦਾ ਅਮੰਗ ਨਹੀਂ ਹੋ ਸਕਦਾ। ਹਾਂ, ਇਹ ਰਹਿ ਸਕਦਾ ਹੈ 40 ਦਿਨ ਰੋਟੀ ਤੋਂ ਬਿਨਾਂ, 4 ਦਿਨ ਪਾਣੀ ਤੋਂ ਬਿਨਾਂ, 8 ਦਿਨ ਸਵਾਸਾਂ ਤੋਂ ਬਿਨਾਂ, ਨਹੀਂ ਰਹਿ ਸਕਦਾ ਇੱਕ ਸੈਕਿੰਡ ਵੀ ਮੰਗ ਤੋਂ ਬਿਨਾਂ। ਸਤਿਗੁਰ ਰਹਿਮਤ ਕਰਨ, ਇਹ ਸੂਝ ਤੇ ਸਮਝ ਸਾਡੇ ਦਿਲ ਦਿਮਾਗ ਦੇ ਵਿੱਚ ਬੈਠੇ, ਤਾਂ ਕਿ ਸਾਡਾ ਲੋਕ ਤੇ ਪਰਲੋਕ ਸੁਹੇਲਾ ਹੋਵੇ। ਬਾਕੀ ਵਿਚਾਰਾਂ ਕੱਲ੍ਹ ਜਿਵੇਂ ਗੁਰੂ ਬਾਬਾ ਜੀ ਕਰਾਣਗੇ। ਸਾਰਿਆਂ ਦਾ ਧੰਨਵਾਦ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।